ਜਿੱਦਾਂ ਅੱਜ ਦੀ ਨੌਜਵਾਨ ਪੀੜ੍ਹੀ ਸਾਡੀ ਬਾਹਰ ਨੂੰ ਰੋਖ ਕਰ ਰਹੀ ਆ ਕਿ ਅਸੀਂ ਬਾਹਰ ਜਾ ਕੇ ਕੋਈ ਕੰਮ ਕਰਨਾ ਵਾ ਤੇ ਪੈਸੇ ਕਮਾਉਣੇ ਆਪਣਾ ਵੀ ਬਿਲਕੁਲ ਸੇਮ ਟੂ ਸੇਮ ਉਹੀ ਵਿਚਾਰ ਸੀਗਾ ਕਿ ਅਸੀਂ ਵੀ ਬਾਹਰ ਜਾ ਕੇ ਹੋਰਾ ਵਾਂਗੂ ਜਿੱਦਾਂ ਵੇਖੋ ਜੀ ਬਾਹਰ ਦੇ ਮੁੰਡੇ ਜਾ ਕੇ ਉੱਥੇ ਮਤਲਬ ਪਾਉਂਦੇ ਨੇ ਵੀਡੀਓ ਪਾਉਂਦੇ ਜੀ ਅਸੀਂ ਇੱਥੇ ਬੜਾ ਜਿੱਦਾਂ ਆਈਫੋਨ ਲੈ ਲਏ ਗੱਡੀਆਂ ਉੱਥੇ ਉਹ ਦਿਲ ਦੇ ਵਿੱਚ ਇਥੋਂ ਵਾਲਿਆਂ ਨੂੰ ਵੀ ਹੋ ਜਾਂਦਾ ਹੈ ਕਿ ਅਸੀਂ ਵੀ ਇਦਾਂ ਜਾ ਕੇ ਉੱਥੇ ਕਮਾਈ ਕਰਕੇ ਉੱਥੇ ਵੱਡੀਆਂ ਗੱਡੀਆਂ ਹੁਣ ਸਿਕਾ ਜੀ ਮੈਂ ਆ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚਿਆ ਜਲਾ ਗਰਦਾਸਪੁਰ ਦੇ ਕਸਬਾ ਕਾਲਾ ਨੌਰ ਦੇ ਵਿੱਚ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਨੇ ਖੁੱਲ੍ਹਣੀਆਂ ਤਸਵੀਰਾਂ ਵੀ ਜਿਹੜੀਆਂ ਦਿਖਾ ਦਿੱਤੀ ਜਾਣ ਸੋ ਛੋਟੇ ਕਿਸਾਨ ਨੇ ਇੱਕ ਜਿਹੜਾ ਵਾ ਜ਼ਿਮੀਦਾਰ ਆ ਇਹ ਆਪਣੀ ਪਹਿਲੀ ਦੇ ਵਿੱਚ ਹੀ ਜਿਹੜੀ ਜ਼ਮੀਨ ਦੇ ਵਿੱਚ ਹੀ ਔਸਤ ਲਗਾ ਕੇ ਜਿਹੜੀ ਵੱਖ-ਵੱਖ ਕਿਸਮਾਂ ਜਿਹੜੀਆਂ ਲਗਾਈਆਂ ਨੇ ਸਾਡੇ ਨਾਲ ਅਮਰਤਪਾਲ ਸਿੰਘ ਭੰਗੂ ਨੇ ਉਹਨਾਂ ਨਾਲ ਗੱਲਬਾਤ ਕੀਤੀ ਸਤਿ ਸ੍ਰੀ ਅਕਾਲ ਜੀ ਵੀ ਜੇ ਕਿਵੇਂ ਮੰਦੇ ਵਿੱਚ ਇਹ ਸਾਰਾ ਜਿਹੜਾ ਸੈਟਅਪ ਲਾਉਣ ਦਾ ਜਿਹੜਾ ਆ ਵੇਖੋ ਜੀ ਹੋਲੀ ਹੋ ਪਹਿਲੇ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ ਦੂਜਾ ਇਹ ਸੀ ਕਿ ਜਿੱਦਾਂ ਅੱਜ ਦੀ ਨੌਜਵਾਨ ਪੀੜ੍ਹੀ ਸਾਡੀ ਬਾਹਰ ਨੂੰ ਰੁਖ ਕਰ ਰਹੀ ਆ ਕਿ ਅਸੀਂ ਬਾਹਰ ਜਾ ਕੇ ਕੋਈ ਕੰਮ ਕਰਨਾ ਵਾ ਤੇ ਪੈਸੇ ਕਮਾਉਣੇ ਆਪਣਾ ਵੀ ਬਿਲਕੁਲ ਸੇਮ ਟੂ ਸੇਮ ਉਹੀ ਵਿਚਾਰ ਸੀਗਾ ਕਿ ਅਸੀਂ ਵੀ ਬਾਹਰ ਜਾ ਕੇ ਹੋਰਾ ਵਾਂਗੂ ਜਿੱਦਾਂ ਵੇਖੋ ਜੀ ਬਾਹਰ ਦੇ ਮੁੰਡੇ ਜਾ ਕੇ ਉੱਥੇ ਮਤਲਬ ਪਾਉਂਦੇ ਨੇ ਵੀਡੀਓ ਪਾਉਂਦੇ ਜੀ ਅਸੀਂ ਇੱਥੇ ਬੜਾ ਜਿੱਦਾਂ ਆਈਫੋਨ ਲੈ ਲਏ ਗੱਡੀਆਂ ਉੱਥੇ ਉਹ ਦਿਲ ਦੇ ਵਿੱਚ ਇਥੋਂ ਵਾਲਿਆਂ ਨੂੰ ਵੀ ਹੋ ਜਾਂਦਾ ਹੈ ਕਿ ਅਸੀਂ ਵੀ ਇਦਾਂ ਜਾ ਕੇ ਉੱਥੇ ਕਮਾਈ ਕਰਕੇ ਉੱਥੇ ਵੱਡੀਆਂ ਗੱਡੀਆਂ ਹੁਣ ਤੁਸੀਂ ਵੇਖ ਹੀ ਰਹੇ ਹੋ ਜਿੱਦਾਂ ਅਮਰੀਕਾ ਤੋਂ ਵਾਪਸ ਆ ਰਹੇ ਨੇ ਭੇਜ ਰਹੇ ਨੇ ਉਹਨਾਂ ਵਿਚਾਰਿਆਂ ਦਾ ਹਾਲ ਕਿ ਆਪਣੀਆਂ ਜ਼ਮੀਨਾਂ ਵੇਚ ਕੇ ਕਰਜ਼ਾ ਚੁੱਕ ਕੇ ਉੱਥੇ ਗਏ ਨੇ ਸੇਮ ਟੂ ਸੇਮ ਇਹੋ ਪ੍ਰੋਸੈਸ ਸੀਗਾ ਤੇ ਫਿਰ ਫਾਦਰ ਸਾਹਿਬ ਨੇ ਆਖਿਆ ਕਿ ਜੇ ਅਸੀਂ ਇੱਥੇ ਆਪਣਾ ਕਰੀਏ ਕਾਰੋਬਾਰ ਇੱਥੇ ਆਪਣਾ ਸ਼ੁਰੂ ਕਰੀਏ ਤੇ ਉਹ ਫਿਰ ਸਾਡੇ ਕੋਲ ਜੀ ਆਪਣਾ ਲੋੜ ਦੇ ਉੱਤੇ ਜ਼ਮੀਨ ਸੀਗੀ ਤੇ ਉਹਨਾਂ ਦੇ ਆਖੇ ਲਾ ਕੇ ਜੀ ਅਸੀਂ ਇਹ ਸ਼ੁਰੂ ਕੀਤਾ ਤੇ ਇਹਦਾ ਬਹੁਤ ਵਧੀਆ ਸਾਨੂੰ ਲੋਕਾਂ ਨੇ ਸਾਥ ਦਿੱਤਾ ਸਾਡਾ ਤੇ ਬਹੁਤ ਵਧੀਆ ਦਾ ਰਿਜ਼ਲਟ ਰਿਹਾ ਜੀ ਇਥੇ ਮਤਲਬ ਘਰ ਤੋਂ ਜਿਹੜੀ ਮੋਟੀਵੇਸ਼ਨ ਹੋ ਗਈ ਹੈ ਫਾਦਰ ਸਾਹਿਬ ਤੋਂ ਜਿਹੜੀ ਮਤਲਬ ਉਧਰ ਨੂੰ ਰਜਰਜਾਨ ਦਾ ਡਾ ਹੋ ਗਿਆ ਹਾਂਜੀ ਹਾਂਜੀ ਜੀ ਫਾਦਰ ਸਾਹਿਬ ਨੇ ਸਾਨੂੰ ਇਸੇ ਪਾਸੇ ਲਾਇਆ ਸ਼ੁਰੂ ਉਹਨਾਂ ਨੇ ਪਹਿਲਾਂ ਕੀਤਾ ਸੀਗਾ ਉਦੋਂ ਮੰਨਣੀ ਸੀ ਮੰਨਦਾ ਕਿ ਕੀ ਪਤਾ ਲੋਕਾਂ ਨੇ ਸਾਡਾ ਸਾਥ ਦੇਣਾ ਜਾਂ ਨਹੀਂ ਦੇਣਾ ਯਾ ਮਤਲਬ ਖਰਚਾ ਇਹ ਨਾਲ ਕਰੀ ਜਾਣਾ ਪਰ ਨਹੀਂ ਲੋਕਾਂ ਨੇ ਬਹੁਤ ਸਾਥ ਦਿੱਤਾ ਕਨਾਲ ਥਾਂ ਤੋਂ ਸ਼ੁਰੂ ਕੀਤਾ ਸੀਗਾ ਹੁਣ ਸਾਡੇ ਕੋਲ ਵਿਗੇ ਤੋਂ ਵੱਧ ਥਾਂ ਦੇ ਵਿੱਚ ਅਸੀਂ ਇਹ ਮਤਲਬ ਪੂਰਾ ਸੈਟਅਪ ਤੇ ਕਰ ਰਹੇ ਹਾਂ ਕੀ ਚੀਜ਼ ਪਹਿਲਾਂ ਜਿਹੜੀ ਫਾਤਿਹ ਸਾਹਿਬ ਨੇ ਲਾਈ ਕਿਹ ਚੀਜ਼ ਪਨੀਰੀ ਲਾਈ ਵੇਖੋ ਸਭ ਤੋਂ ਪਹਿਲਾਂ ਅਸੀਂ ਤਿਆਰ ਕਰਦੇ ਹੁੰਦੇ ਸੀਗੇ ਸਬਜ਼ੀਆਂ ਦੀਆਂ ਪਨੀਰੀਆਂ ਹਾਈਬ੍ਰਿਡ ਕਿਸਮ ਦੀਆਂ ਵਧੀਆ ਕੁਆਲਿਟੀ ਦੇ ਬੀਜ ਲੈ ਕੇ ਕਾਲੀ ਤੋਰੀ ਕੀਆ ਕਦੂ ਚੱਪਣ ਕਦੂ ਕarele ਕਰੇਲੀਆਂ ਤਰ੍ਹਾਂ ਖੀਰੇ ਮਿਰਚਾਂ ਬਤਾਉ ਟਮਾਟਰ ਪਰੋਲ ਗੰਡਿਆਂ ਦਾ ਕਣ ਵਧੀਆ ਕਿਸਮ ਦੇ ਬੀਜ ਲੈ ਕੇ ਅਸੀਂ ਪਹਿਲਾਂ ਇਹ ਕੰਮ ਸ਼ੁਰੂ ਕੀਤਾ ਸੀਗਾ ਤੇ ਹੌਲੀ ਹੌਲੀ ਲੋਕਾਂ ਨੇ ਇਹਨਾਂ ਸਾਥ ਦਿੱਤਾ ਕਿ ਸਾਨੂੰ ਅਸੀਂ ਨਾਲ ਫੁੱਲਾਂ ਦਾ ਵੀ ਕੀਤਾ ਤੇ ਫਿਰ ਸਬਜ਼ੀਆਂ ਦਾ ਵੀ ਕੀਤਾ ਵੇਖੋ ਜੀ ਸਬਜ਼ੀਆਂ ਦਾ ਤੇ ਇਦਾਂ ਕਿ ਪਨੀਰੀਆਂ ਤਾਂ ਬਿਲਕੁਲ ਠੀਕ ਰਹੀਆਂ ਸਬਜ਼ੀ ਅਸੀਂ ਘਰ ਦੇ ਰ ਸੀਗੇ ਆਰਗੈਨਿਕ ਤਰੀਕੇ ਨਾਲ ਅਸੀਂ ਸਬਜ਼ੀ ਆਪਣਾ ਤਿਆਰ ਕਰਦੇ ਸੀਗੇ ਪਰ ਉਹਦੇ ਵਿੱਚ ਲੋਕਾਂ ਨਾਲ ਉਹ ਹਿਸਾਬ ਕਿ ਉਥੋਂ ਦੁਕਾਨ ਤੋਂ ਜਿਹੜੀ ਆ ਬਈ ਤੋਂ ਬਈ ਸਬਜ਼ੀ ਲੈ ਕੇ ਮਖਾਣੀ ਮੰਜੂਰ ਆ ਇੱਥੇ 5 ਰੁਪਏ ਵੱਧ ਖਰਚ ਕੇ ਤਾਜੀ ਸਬਜ਼ੀ ਵਧੀਆ ਸਬਜ਼ੀ ਬਿਨਾ ਸਪਰੇਅ ਤੋਂ ਅਸੀਂ ਉਹ ਤਿਆਰ ਕਰਦੇ ਅਸੀਂ ਉਹ ਲਾਉਣੀ ਛੱਡ ਦਿੱਤੀ ਕਿ ਉਹਦੇ ਵਿੱਚ ਲੋਕਾਂ ਨੇ ਸਾਥ ਨਹੀਂ ਦਿੱਤਾ ਪਰ ਲੋਕਾਂ ਨੇ ਸਾਡਾ ਸਾਥ ਪਨੀਰੀਆਂ ਗੰਡਿਆਂ ਦਾ ਕਾਣਾ ਫੁੱਲ ਹੋ ਗਏ ਸਾਡੇ ਕੋਲ ਚਕੰਦਰ ਆ ਇਹਨਾਂ ਚੀਜ਼ਾਂ ਵਿੱਚ ਸਾਡਾ ਬਹੁਤ ਸਾਥ ਦਿੱਤਾ ਜੀ ਜਦੋਂ ਪਹਿਲਾਂ ਫਾਦਰ ਸਾਹਿਬ ਨੇ ਸਾਰੀਆਂ ਜਿਹੜੀਆਂ ਪਨੀਰੀਆਂ ਲਾਈਆਂ ਉਦੋਂ ਸਾਰਾ ਰੈਡੀਮੇਡ ਪਰਚੇਸ ਕੀਤਾ ਹੁਣ ਜਿਹੜਾ ਖੁਦ ਪਨੀਰੀਆਂ ਜਿਹੜੀਆਂ ਆਪ ਤਿਆਰ ਕਰਦੇ ਸਾਰੇ ਨਹੀਂ ਅਸੀਂ ਸ਼ੁਰੂ ਤੋਂ ਹੀ ਰੈਡੀਮੇਡ ਅਸੀਂ ਕੋਈ ਵੀ ਸਮਾਨ ਨਹੀਂ ਪਰ ਮੈਨੂੰ ਮਤਲਬ ਬੀਜ ਜਿਹੜੇ ਆ ਵਧੀਆ ਕੁਆਲਿਟੀ ਦੇ ਲੈ ਕੇ ਆ ਸੀ ਆਪ ਹੀ ਪਨੀਰੀਆਂ ਤਿਆਰ ਕਰਦੇ ਜੀ ਹੁਣ ਜਿਹੜੇ ਛੱਡ ਦੇ ਵਿੱਚ ਕਿਹੜੀ ਕਿਹੜੀ ਚੀਜ਼ ਦੀ ਜਿਹੜੀ ਪਨੀਰੀ ਜਿਹੜੀ ਆ ਤਿਆਰ ਹੋਣ ਦੀਆਂ ਤੇ ਕਿੰਨੀਆਂ ਤਿਆਰ ਹੋ ਚੁੱਕੀਆਂ ਨੇ ਸਾਰੇ ਸਾਡੇ ਕੋਲ ਹਰੇਕ ਮਤਲਬ ਵੈਰਾਈਟੀ ਦੇ ਬੀਜ ਬਿਲਕੁਲ ਤਿਆਰ ਨੇ ਪਨੀਰੀਆਂ ਕੋਈ 15 ਤੋਂ 16 ਵੈਰਾਈਟੀਆਂ ਸਾਡੇ ਕੋਲ ਤਿਆਰ ਨੇ ਵਧੀਆ ਕੁਆਲਿਟੀ ਦੇ ਕਿਹੜੀ ਕਿਹੜੀਆਂ ਨੇ 15 16 ਵੈਰਾਈਟੀਆਂ ਇਹ ਸਾਡੇ ਕੋਲ ਕਾਲੀ ਤੋਰੀ ਆ ਕੀਆ ਕੱਦੂ ਕਰੇਲੇ ਕਰੇਲੀਆਂ ਤਰਾਂ ਖੀਰੇ ਮਿਰਚਾਂ ਬਤੌਂ ਟਮਾਟਰ ਪਰੋਲ ਗੰਡਿਆਂ ਦਾ ਕਣ ਮਤਲਬ ਇਹ ਚੀਜ਼ਾਂ ਸਾਡੇ ਕੋਲ ਬਿਲਕੁਲ ਤਿਆਰ ਨਹੀਂ ਜੀ ਪਿਛਲੇ ਸਾਲ ਕਿੰਨੀਆਂ ਪ੍ਰੀਰੀਆਂ ਤੇ ਐਰ ਕਾ ਸਾਲ ਕਿੰਨੀਆਂ ਵਧਾਈਆਂ ਤੇ ਕਿਹਦੀ ਡਿਮਾਂਡ ਜ਼ਿਆਦਾ ਹੁੰਦੀ ਸਾਰਾ ਵੇਖੋ ਜੀ ਪਿਛਲੇ ਅਸੀਂ ਛੋਟੇ ਜੇ ਸ਼ੈੱਡ ਤੋਂ ਬਿਲਕੁਲ ਛੋਟੇ ਜੇ ਸ਼ੈੱਡ ਤੋਂ ਅਸੀਂ ਸਟਾਰਟ ਕੀਤਾ ਸੀਗਾ ਆਪਣਾ ਸੈਟਅਪ ਹੁਣ ਸਾਡੇ ਕੋਲ ਵੀਰ ਜੀ ਨੂੰ ਆਖਾਂਗਾ ਕਿ ਉਹ ਸਾਡੇ ਕੋਲ ਹੁਣ ਬਿਲਕੁਲ ਹੀ ਵੱਡਾ ਸ਼ੈਡੂ ਦੇ ਨਾਲ ਤੇ ਦੋ ਹੋਰ ਅਸੀਂ ਉਹ ਤਿਆਰ ਕਰ ਰਹੇ ਆ ਕਿ ਬਹੁਤ ਸਾਥ ਦਿੱਤਾ ਸਾਡਾ ਦੂਜਾ ਲੋਕਾਂ ਨੇ ਵੀ ਤੇ ਹੁਣ ਅਸੀਂ ਆਪਣਾ ਥਾਂ ਵਧਾ ਕੇ ਮੈਂ ਉਹ ਤੁਹਾਨੂੰ ਦੱਸਿਆ ਕਿ ਅਸੀਂ 2 ਕਨਾਲਾਂ ਥਾਂ ਤੋਂ ਕੰਮ ਸ਼ੁਰੂ ਕੀਤਾ ਸੀਗਾ ਕਨਾਲ ਥਾਂ ਤੋਂ ਤੇ ਹੁਣ ਸਾਡੇ ਕੋਲ ਵਿਗੇ ਤੋਂ ਵੱਧ ਥਾਂ ਆਹੀ ਇਹਦੇ ਵਿੱਚ ਲਾਇਆ ਕਿਦਾਂ ਦਾ ਰਿਸਪੌਂਸ ਮਿਲ ਗਿਆ ਬਹੁਤ ਵਧੀਆ ਜੀ ਇਹਦਾ ਰਿਸਪੌਂਸ ਦਿੱਤਾ ਲੋਕਾਂ ਨੇ ਸਾਡਾ ਸਾਥ ਦਿੱਤਾ ਜੀ ਪੂਰਾ ਪੂਰਾ ਬਹੁਤ ਵਧੀਆ ਦਾ ਰਿਜ਼ਲਟ ਰਿਹਾ ਜੀ ਇਹ ਕਿਹੜੇ ਫੁੱਲ ਲੱਗੇ ਨੇ ਕਿੰਨੀਆਂ ਕਿਸਮਾਂ ਨੇ ਤੇ ਕਿਵੇਂ ਦਾ ਇਹਦਾ ਜਿਹੜਾ ਜ਼ਿਮੀਂਦਾਰ ਜਿੱਦਾਂ ਸੈਟਅਪ ਕਹਿੰਦੇ ਤਿਆਰ ਕਰਨਾ ਹੋਵੇ ਤੇ ਕਿਵੇਂ ਮਤਲਬ ਲਾਗਤ ਸਾਰੀ ਜੜਦਾਂ ਵੇਖੋ ਜੀ ਫੁੱਲਾਂ ਦਾ ਇਦਾਂ ਹੈ ਕਿ ਜੇ ਕਿਸੇ ਨੇ ਕਰਨਾ ਹੋਏ ਨਾ ਤੇ ਛੋਟਾ ਜ਼ਿਮੀਂਦਾਰ ਜਿਹੜਾ ਵਾ ਇਹਦੇ ਕੋਲ ਮਤਲਬ ਘੱਟ ਰਗਬਾ ਹੈ ਉਹਦੇ ਵਾਸਤੇ ਸਭ ਤੋਂ ਵਧੀਆ ਫਸਲ ਹੈ ਜੀ ਇਹ ਕਿਉਂਕਿ ਇਹਦੇ ਵਿੱਚ ਬਹੁਤ ਘੱਟ ਖਰਚਾ ਹੁੰਦਾ ਹੈ ਬਹੁਤ ਘਾਟੇ ਦੇ ਵਿੱਚ ਮਿਹਨਤ ਆਉਂਦੀ ਆ ਇਹਦਾ ਮਤਲਬ ਸਪਰੀਆਂ ਸਪਰੂਆਂ ਥੋੜੀ ਬਿਲਕੁਲ ਘਾਟੇ ਨੂੰ ਕਰਨੀ ਪੈਂਦੀ ਆ ਤੇ ਇਹਦਾ ਵਿਕਰੀ ਵੀ ਬਹੁਤ ਜੀ ਡਿਮਾਂਡ ਵੀ ਬਹੁਤ ਜ਼ਿਆਦਾ ਹੁੰਦੀ ਜੀ ਇਹ ਆਰ ਕਾਲ ਆਇਆ ਕਿ ਜਾਂ ਪਹਿਲਾਂ ਬੁਲਾ ਰਹੇ ਇਹਨੂੰ ਸਾਨੂੰ ਫੁੱਲਾਂ ਦਾ ਕਾਰੋਬਾਰ ਕਰਦਿਆਂ 2 ਸਾਲ ਹੋ ਚਲੇ ਆ ਜੀ ਕਿਵੇਂ ਜਿਆ ਰਿਜ਼ਲਟ ਫਿਰ ਮਿਲ ਰਿਹਾ ਬਹੁਤ ਵਧੀਆ ਰਿਜ਼ਲਟ ਰਿਹਾ ਜੀ ਇਹ ਸਾਡੀ ਜਿਹੜੀ ਵਿਕਰੀ ਆ ਦੀਨਾ ਨਗਰ ਪਠਾਨਕੋਟ ਕਲਾਨੌਰ ਧਿਆਨਪੁਰ ਮੰਦਰਾ ਦੇ ਵਿੱਚ ਜਿੱਦਾਂ ਇਹਦੀ ਵਿਕਰੀ ਜ਼ਿਆਦਾ ਹੁੰਦੀ ਆ ਜਾਂ ਗੱਡੀਆਂ ਦੇ ਸ਼ਿੰਗਾਰ ਵਾਸਤੇ ਸਾਡੇ ਕੋਲ ਇਥੋਂ ਆ ਕੇ ਇਥੋਂ ਗਾਗ ਲੈ ਜਾਂਦਾ ਜੀ ਤਾਜ਼ਾ ਤੋੜ ਕੇ ਮਤਲਬ ਜੇ ਤੁ ਵਧਾਉਣ ਦਾ ਛੱਟ ਵੀ ਇਰਾਦਾ ਮਤਲਬ ਹੋਰ ਹਾਂਜੀ ਇਹ ਤਾਂ ਵਧਾਉਣ ਦਾ ਪਹਿਲਾਂ ਤਾਂ ਸਾਡੇ ਕੋਲ ਵੱਤ ਵਤ 10 ਕਮਰਲੇ ਥਾਂ ਸੀ ਜਦੋਂ ਅਸੀਂ ਇਹਦਾ ਸ਼ੁਰੂ ਕੀਤਾ ਸੀਗਾ ਹੁਣ ਸਾਡੇ ਕੋਲ ਤੁਸੀਂ ਦੇਖ ਸਕਦੇ ਹੋ ਘੱਟੋ ਘੱਟ ਤਿੰਨ ਕਨਾਲਾ ਥਾਂ ਹੈ ਸਾਡਾ ਕੋਈ ਫੁੱਲਾਂ ਦਾ ਹੈ ਤਿੰਨ ਕਨਾਲਾ ਥਾਂ ਦੇ ਵਿੱਚ ਸਾਡੇ ਕੋਲ ਸਿਆਲ ਵਾਲਾ ਫੁੱਲ ਤਿਆਰ ਹੋ ਰਿਹਾ ਹੈ ਸ਼ਵਰਾਤਰੀ ਤੱਕ ਇਹ ਬਿਲਕੁਲ ਤਿਆਰ ਹੋ ਜਾਣਾ ਉਸ ਤੋਂ ਬਾਅਦ ਗਰਮੀਆਂ ਦੀ ਕਾਸ਼ਤ ਵਾਸਤੇ ਸਾਡੇ ਕੋਲ ਲੱਡੂ ਗੇਂਦਾ ਬਿਲਕੁਲ ਤਿਆਰ ਹੋ ਜਾਣਾ ਵਾ ਜੀ ਗਰਮੀਆਂ ਦੇ ਵਿੱਚ ਕੀ ਲੱਗਦਾ ਵੀ ਜਿਹੜਾ ਝੋਨਾ ਕਣਕ ਨਾਲੋਂ ਇਹ ਜਿਹੜੀਆਂ ਪਨੇਰੀਆਂ ਲਾ ਕੇ ਜਿਹੜੀ ਜ਼ਮੀਨ ਸਾਰੀ ਇਸ ਬੰਨੇ ਸੈਟਅਪ ਲਾਇਆ ਜਾਏ ਤੇ ਉਹ ਕਿਵੇਂ ਸਰਦੇ ਨੇ ਵੇਖੋ ਜੀ ਝੋਨੇ ਕਣਕ ਨਾਲੋਂ ਬਹੁਤ ਵਧੀਆ ਫਾਇਦੇਮੰਦ ਛੋਟੇ ਕਿਸਾਨ ਵਾਸਤੇ ਸਭ ਤੋਂ ਵਧੀਆ ਕਿ ਝੋਨਾ ਕਣਕ ਤਾਂ ਵੈਸੇ ਸਰਕਾਰ ਕੋ ਮੰਡੀਆਂ ਚ ਬਹੁਤ ਤੰਗ ਕਰਦੀ ਆ ਉਹਦੇ ਨਾਲੋਂ ਚੰਗਾ ਜੀ ਆਪਣਾ ਅਸੀਂ ਆ ਇਹਨਾਂ ਚੀਜ਼ਾਂ ਵੱਲ ਤਰਜੀਹ ਦਈਏ ਤੇ ਸਭ ਤੋਂ ਵਧੀਆ ਜੀ ਬਹੁਤ ਬੈਨੀਫਿਟ ਹੈ ਇਸ ਚੀਜ਼ ਦੇ ਵਿੱਚ ਅਸੀਂ ਝੋਨੇ ਕਣਕ ਨਾਲੋਂ ਇਸ ਦੇ ਡਬਲ ਮੁਨਾਫਾ ਲੈ ਰਹੇ ਹਾਂ ਜਿਹੜੀ ਪਨੀਰੀ ਦੀ ਜਿਹੜੀ ਡਿਮਾਂਡ ਤੁਹਾਡੇ ਕੋਲ ਪਰੂ ਨਾਲੋਂ ਐਰਕਾ ਜ਼ਿਆਦਾ ਆਂਦੀ ਸਾਡੇ ਕੋਲੋਂ ਜੀ ਗੰਡਿਆਂ ਦਾ ਕਣ ਜਿੱਦਾਂ ਹੁਣ ਤੁਸੀਂ ਵੇਖ ਸਕਦੇ ਹੋ ਕਿ ਐਤ ਕੀ ਪਿਆਜ਼ ਕਿੱਡਾ ਮਹਿੰਗਾ ਗਿਆ ਏ ਉਹਦੇ ਕਰਕੇ ਸਾਡੇ ਕੋਲ ਗੰਡਿਆਂ ਦਾ ਕਣ ਦੀ ਡਿਮਾਂਡ ਹੈ ਇਸ ਵਕਤ ਇਸ ਵਾਰ ਸਾਡੇ ਕੋਲ 4 ਤੋਂ 5 ਗੁਣਾ ਸਾਡੇ ਕੋਲ ਵਾਧ ਆਈ ਹੈ ਮਤਲਬ ਸਾਰਾ ਛਟਪ ਕਹਿੰਦੇ ਲਾਉਣਾ ਹੋਵੇ ਜਾਂ ਨੌਜਵਾਨ ਜਿਵੇਂ ਬਾਹਰ ਆਲੂ ਕੂਚ ਕਾਂਟੇ ਜੋ ਤੂੰ ਇੱਥੇ ਰਹਿ ਕੇ ਸਾਰਾ ਕੀਤਾ ਵਾ ਤੇ ਮਤਲਬ ਜੇ ਕਹਿੰਦੇ ਤੁਹਾਡੇ ਕੋਲ ਜਾਣਕਾਰੀ ਵੀ ਸਾਂਝੀ ਕਰਨੀ ਹੋਵੇ ਇਸ ਬਾਰੇ ਲੈਣ ਵਾਲੇ ਤੇ ਕਿੱਥੇ ਮਤਲਬ ਸਾਰੇ ਜਾਣਗੇ ਸਾਂਝੀ ਵੇਖੋ ਜੀ ਜੇ ਕਿਸੇ ਵੀਰ ਭਰਾ ਨੇ ਕਰਨਾ ਹੋਵੇ ਉਸ ਨੂੰ ਨਾਂ ਪਤਾ ਸਟਾਰਟਿੰਗ ਕਰਨੀ ਹੈ ਨਾਂ ਪਤਾ ਲੱਗਦਾ ਹੋਵੇ ਤੇ ਸਾਡੇ ਕੋਲ ਇੱਥੇ ਆ ਗਏ ਪੰਗੂ ਨਰਸਰੀ ਸਾਲੇ ਚੱਕ ਰੋਡ ਤੇ ਪੰਗੂ ਨਰਸਰੀ ਸਾਡਾ ਐਡਰੈਸ ਆ ਸਾਡੇ ਕੰਟੈਕਟ ਨੰਬਰ 9876969260 7347555751 ਸਾਡੇ ਕੋਲ ਜਦੋਂ ਮਰਜ਼ੀ 24 ਘੰਟੇ ਸਾਡੇ ਮੋਬਾਈਲ ਆਉਣ ਹੁੰਦੇ ਨੇ ਜਦੋਂ ਮਰਜ਼ੀ ਸਾਡ ਨੂੰ ਕਾਲ ਕਰਕੇ ਸਾਡੇ ਤੋਂ ਕੋਈ ਵੀ ਲੈ ਸਕਦਾ ਸਲਾਹ ਕਿਉਂਕਿ ਅਸੀਂ ਵੀ ਜਦੋਂ ਇਸ ਲਾਈਨ ਵਿੱਚ ਨਵੇਂ-ਨਵੇਂ ਆਏ ਸੀਗੇ ਤਾਂ ਪਤਾ ਸਾਨੂੰ ਵੀ ਇਹਦੇ ਬਾਰੇ ਕੁਝ ਨਹੀਂ ਸੀ ਸਾਡੇ ਵੀਰ ਜੀ ਪਰਮਜੀਤ ਸਿੰਘ ਜੀ ਉਹਨਾਂ ਤੋਂ ਅਸੀਂ ਸਾਰਾ ਕੁਛੀ ਮਤਲਬ ਸਲਾਹ ਲੈ ਕੇ ਉਹਨਾਂ ਦੇ ਮਤਲਬ ਸਲਾਹ ਲੈ ਕੇ ਕੰਮ ਸ਼ੁਰੂ ਕੀਤਾ ਸੀਗਾ ਤੇ ਬਹੁਤ ਧੰਨਵਾਦੀ ਆ ਉਹਨਾਂ ਦੇ ਵੀ ਕਿ ਬਹੁਤ ਵਧੀਆ ਗਾਈਡ ਕਰਦੇ ਆ ਉਹ ਵੀ ਤੇ ਬਾਕੀ ਜਿੱਦਾਂ ਜੇ ਕਿਸੇ ਨੇ ਸ਼ੁਰੂ ਕਰਨਾ ਹੋਵੇ ਤਹਾਂ ਜੀ ਛੋਟੇ ਕਿਸਾਨ ਵਾਸਤੇ ਘੱਟ ਰਕਮ ਲਾ ਕੇ ਵੱਧ ਮੁਨਾਫੇ ਵਾਸਤੇ ਸਭ ਤੋਂ ਵਧੀਆ ਇਹ ਫਿਰ ਸਾਰਾ ਸੈਟਅਪ ਜਿਹੜਾ ਤੇ ਉਹ ਟਰੈਕਟਰ ਨਾਲ ਬਾਜ਼ ਕਰਦੇ ਕਾਕੇ ਚੀਜ਼ ਕਰਦੇ ਇਹ ਜੀ ਸਾਡੇ ਕੋਲ ਅੱਜ ਕੱਲ ਤੁਸੀਂ ਵੇਖਦੇ ਹੋ ਜੀ ਵੱਡੇ ਵੱਡੇ ਟਰੈਕਟਰ ਲੈ ਲੈਂਦੇ ਨੇ 10-10 12-12 ਲੱਖ ਦੇ ਕਰਨਾ ਕੀ ਆ ਯੋਜਨਾ ਸਿਰਫ ਜੀ ਮੰਡੀ ਵਾਸਤੇ ਜਾਂ ਟਰਾਲੀਆਂ ਜਾਂ ਜੀ ਉਹ ਸਾਡੇ ਕੋਲੇ ਵੱਡਾ ਟਰੈਕਟਰ ਵੀ ਉਹਦੇ ਨਾਲ ਅਸੀਂ ਇੱਕ ਛੋਟਾ ਟਰੈਕਟਰ ਆ ਸਾਡੇ ਕੋਲ ਐਸ ਰਾਜਾ ਕੰਪਨੀ ਦਾ ਉਹ ਬਿਲਕੁਲ ਅਸੀਂ ਸਾਰਾ ਕੰਮ ਹੀ ਉਹਦੇ ਤੋਂ ਲੈਨੇ ਆ ਅਸੀਂ ਵੱਡਾ ਟਰੈਕਟਰ ਇੱਧਰ ਵਾਰਦੇ ਹੀ ਨਹੀਂ ਛੋਟੇ ਟਰੈਕਟਰ ਦੇ ਨਾਲ ਹੀ ਸੀਆਂ ਸਾਰਾ ਕੰਮ ਤਿਆਰ ਕਰਕੇ ਥਾਂ ਉਹਦੇ ਨਾਲ ਹੀ ਅਸੀਂ ਸਾਰਾ ਕੰਮ ਕਰਦੇ ਵੱਡੇ ਟਰੈਕਟਰ ਅਸੀਂ ਨਹੀਂ ਇੱਥੇ ਲਿਆਉਂਦੇ ਕਿੰਨੀਆਂ ਜਿਹੜੀਆਂ ਪਰੇਰੀਆਂ ਨੇ ਹੋਰ ਤੁਹਾਡੇ ਕੋਲ ਵਾਲੀ ਵਾਲ ਨੇ ਜਿਹੜੀਆਂ ਸਾਰੀਆਂ ਨੇ ਸਾਡੇ ਕੋਲ ਜੀ 15 ਤੋਂ 16 ਕਿਸਮਾਂ ਸਾਡੇ ਕੋਲ ਬਿਲਕੁਲ ਤਿਆਰ ਨੇ ਹਾਈਬ੍ਰਿਡ ਕਿਸਮ ਦੀਆਂ ਤੇ ਸਾਡੇ ਕੋਲ ਕਾਲੀ ਤੋਰੀ ਹੋ ਗਈ ਕੀਆ ਕਦੂ ਕਰੇਲੇ ਕਰੇਲੀਆਂ ਤਰਾਂ ਖੀਰੇ ਮਿਰਚਾਂ ਬਤਾਉ ਟਮਾਟਰ ਪਰੋਲ ਗੰਡਿਆਂ ਦਾ ਕਣ ਇਹ ਬਿਲਕੁਲ ਸਾਡੇ ਕੋਲ ਤਿਆਰ ਨੇ ਜੀ ਸੌਰੀ ਸਬਜ਼ੀਆਂ ਗਰਮੀਆਂ ਵਾਲੀ ਹਾਂਜੀ ਇਹ ਗਰਮੀਆਂ ਵਾਲੀਆਂ ਹਾਈਬ੍ਰਿਡ ਜਿਹੜੇ ਮਤਲਬ ਛੋਟੇ ਬੂਟੇ ਨੂੰ ਫਲ ਪੈਣ ਲੱਗ ਜਾਂਦਾ ਇਹ ਉਹ ਗਰਮੀਆਂ ਵਾਲੀਆਂ ਆ ਦੇਖਣ ਦੇ ਚਕੰਦਰ ਆ ਜ਼ਰੀ ਇਹ ਕਿੰਨੇ ਚਿਰ ਤਿਆਰ ਹੋਈ ਇਹ ਚਕੰਦਰ ਜੀ ਵੀਰ ਜੀ ਜਦੋਂ ਵੇਖਿਆ ਕਿ ਸਾਰੇ ਇਹਨਾਂ ਚੀਜ਼ਾਂ ਦੀ ਪਨੀਰੀਆਂ ਦੀ ਆਮਦਨ ਹੁਣ ਆਉਣੀ ਹੁਣ ਬੰਦ ਹੋ ਜਾਂਦੀ ਆ ਉਸ ਤੋਂ ਬਾਅਦ ਜੀ ਚਕੰਦਰ ਦੀ ਵਿਕਰੀ ਸ਼ੁਰੂ ਹੋ ਜਾਂਦੀ ਆ ਇਹ ਕੋਈ 30 ਤੋਂ 40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਇਹ ਵੇਖਦੀ ਜੇ ਸਾਡੇ ਕੋਲ ਗਾ ਕਿ ਇੱਥੋਂ ਆ ਕੇ ਸਾਡੇ ਕੋਲ ਲੈ ਕੇ ਜਾਂਦੇ ਇਹ ਮਤਲਬ ਬਾਈ ਕਿਸਾਨ ਜੀ ਜ਼ਿੰਮੇਦਾਰ ਨੇ ਜਬ ਬੋਲ ਪਰ ਪਰਚੇਸ ਕਰਨੇ ਡਰੈੱਸ ਕੀ ਇਹ ਜੀ ਪੰਗੂ ਨਰਸਰੀ ਕਲਾਨੌਰ ਸਾਲੇ ਚੱਕ ਰੋਡ ਜਦੋਂ ਮਰਜੀ ਸਾਡੇ ਕੋਲ ਆਏ ਆਉਣ ਤੇ ਅਸੀਂ ਜਰੂਰ ਸਾਥ ਦੇਵਾਂਗੇ ਜੀ ਇਹ ਸਾਨੂੰ ਛੋਟੇ ਕਿਸਾਨ ਜਿਹਨਾਂ ਸਾਰੀ ਜਾਣਕਾਰੀ ਜਾਂਦੀ ਕੀਤੀ ਕਿ ਛੋਟਾ ਕਿਸਾਨ ਜਿਹੜਾ ਵਾ ਇਹ ਮਤਲਬ ਵੱਡੀ ਲਗਤ ਨਾਲ ਥੋੜੀ ਥੋੜੀ ਲਗਤ ਵਿੱਚ ਸੈਟਅਪ ਜਿਹੜਾ ਤਿਆਰ ਕਰ ਸਕਦਾ ਮੈਂ ਤੁਹਾਡਾ ਆਪਣਾ ਲਖਮੀ ਸਿੰਘ ਹਾਂ ਜੀ